ਹਾਰਟ ਦਾ ਟੈਸਟ ਕਰਾਇਆ ਤੇ ਡਾਕਟਰ ਕਹਿੰਦੇ ਪ੍ਰੋਬਲਮ ਹੈ ਸਟੰਟ ਪਾਉਗਾ ਸਬਰਵਾਲ ਪਰਿਵਾਰ ਨੇ ਬੀਬੀ ਸੀ ਉਹਦੇ ਹਾਰਟ ਵਿੱਚ ਸਟੰਟ ਪੈਣਾ ਸੀ ਤੇ ਉਹ ਕਹਿੰਦੀ ਜੀ ਮੈਂ ਦੁਪਹਿਰਾ ਘਟਣਾ ਪਹਿਲੇ ਦੁਪਹਿਰਾ ਘਟ ਲਾਂ ਫਿਰ ਆਪਰੇਸ਼ਨ ਕਰ ਦਿਓ ਤੇ ਮੈਂ ਕਹਿੰਨਾ ਸ਼ਰਧਾ ਰੱਖਣ ਦੀ ਲੋੜ ਹੈ ਪਤਾ ਨਹੀਂ ਬਾਬਾ ਦੀਪ ਸਿੰਘ ਗੁਰਨਾਨਕ ਦਾ ਘਰ ਗੁਰੂ ਕਲਗੀਧਰ ਪਾਤਸ਼ਾਹ ਦੇ ਦਰ ਘਰ ਵਿੱਚ ਕੈਸੀ ਕਰਾਮਾ ਤਾਂ ਜੋ ਤੂੰ ਸੋਚਿਆ ਵੀ ਨਹੀਂ ਨਾ ਹੁੰਦਾ ਉਹ ਵੀ ਤੇਰੀ ਝੋਲੀ ਵਿੱਚ ਪਾਉਂ ਬੋਲੇ ਸ਼ਾਨਹਾਲਾ ਦਸਰੀਆਂ ਗਾਉ ਆ ਕੈਨੇਡਾ ਦੇ ਵਿੱਚ 8 ਮਹੀਨੇ ਲਾਏ ਆ ਜਿੰਨੀ ਸੰਗਤ ਹੁਣ ਹੈ ਨਾ ਇੰਨੀ ਸੰਗਤ ਹਰ ਹਫਤੇ ਚ ਪੈਰੇ ਘਟਦੀ ਹੈ ਅੱਜ ਵੀ ਬੀਬੀ ਬਲਬੀਰ ਕੌਰ ਫੋਨ ਆਇਆ ਕਹਿੰਦੀ ਬਾਬਾ ਜੀ 6% ਸੀ ਕਿਡਨੀਆ ਤੇ ਡਾਕਟਰ ਕਹਿੰਦੇ ਸੀ ਵੀ ਡਾਇਲਿਸਿਸ ਕਰਨਾ ਪਊਗਾ ਰੋਜ਼ ਲਾਈਵ ਦੇਖਦੀ ਬੀਬੀ ਕਹਿੰਦੀ ਮੇਰਾ ਨਾਮ ਸੰਗਤ ਵਿੱਚ ਜ਼ਰੂਰ ਲਿਓ ਹਾਜ਼ਰੀ ਲਵਾਇਓ ਤੇ ਖੁਸ਼ਖਬਰੀ ਦਿਓ ਕਹਿੰਦੀ ਮੈਂ ਚਪੈਰੇ ਕੱਟਦੀ ਰਹੀ ਕੱਟਦੀ ਰਹੀ ਡਾਇਲਿਸਿਸ ਦੇ ਕੰਡੇ ਆ ਗਈ ਮਰਨ ਦੇ ਕੰਡੇ ਆ ਗਈ ਕਹਿੰਦੀ ਜਦੋਂ ਕੱਲ ਚੈੱਕ ਕਰਾਇਆ ਮੇਰੀ ਕਿਡਨੀਆਂ 6 ਤੋਂ 66% ਹੋ ਗਈ ਸ਼ਕਤਿਰੀ ਆਕਾਲ ਏ ਗੁਰੂ ਨਾਨਕ ਦਾ ਘਰ ਹੈ ਅੱਜ ਕਿੰਨੀਆਂ ਸੰਗਤਾਂ ਉਹ ਸਬਰਵਾਲ ਪਰਿਵਾਰ ਚ ਬੀਬੀ ਕਹਿੰਦੀ ਦੁਪਹਿਰਾ ਕੱਟ ਲਾ ਡਾਕਟਰ ਕਹਿੰਦਾ ਠੀਕ ਹੈ ਜੀ ਫਿਰ ਸੋਮਵਾਰ ਨੂੰ ਆ ਜਿਓ ਦੁਪਹਿਰਾ ਕੱਟਿਆ ਜਪਜੀ ਸਾਹਿਬ ਚੌਪਈ ਸਾਹਿਬ ਸੁਖਮਨੀ ਸਾਹਿਬ ਜਦੋਂ ਅਨੰਦ ਸਾਹਿਬ ਕਰਕੇ ਅਗਲੇ ਦਿਨ ਗਈ ਤੇ ਡਾਕਟਰ ਨੂੰ ਰਿਪੋਰਟਾਂ ਉਹ ਪਹਿਲੇ ਚੈੱਕ ਕਰਦੇ ਨਾ ਆਪਰੇਸ਼ਨ ਤੋਂ ਪਹਿਲਾਂ ਸਾਰਾ ਚੈੱਕਅਪ ਕੀਤਾ ਡਾਕਟਰ ਕੁਰਸੀ ਤੋਂ ਛਾਲ ਮਾਰ ਕੇ ਉੱਠਿਆ ਕਹਿੰਦਾ ਬੀਬੀ ਕਿੱਥੇ ਗਈ ਸੀ ਕਹਿੰਦੇ ਬਾਬਾ ਦੀਪ ਸਿੰਘ ਦੇ ਦਰ ਤੇ ਉਹ ਕਹਿੰਦੇ ਤੇਰੇ ਹਾਰਟ ਦੇ ਵਿੱਚ ਤੇ ਕੋਈ ਪ੍ਰੋਬਲਮ ਮੈਨੂੰ ਨਜ਼ਰ ਹੀ ਨਹੀਂ ਆ ਰਹੀ ਸਾਥ ਸ੍ਰੀ ਅਖਾਲਸ ਕਹਿੰਦੇ ਤੇਰੇ ਹਾਰਟ ਵਿੱਚ ਮੈਨੂੰ ਪ੍ਰੋਬਲਮ ਨਜ਼ਰ ਹੀ ਨਹੀਂ ਆ ਰਹੀ ਉਹ ਕਹਿੰਦੀ ਆ ਸੁਣਿਆ ਸੀ ਅੱਜ ਅੱਖਾਂ ਨਾਲ ਦੇਖ ਲਿਆ ਲੱਖ ਖੁਸ਼ੀਆਂ ਫਤਿਹਸ਼ਾਹੀਆਂ ਇਹ ਗੱਲਾਂ ਕਹਿਣ ਦੀਆਂ ਨਹੀਂ ਆ ਮੰਨਿਆ ਵੀ ਕਰੋ ਤੇ ਮੈਂ ਅੱਗੇ ਵੀ ਕਹਿੰਨਾ ਤੁਸੀਂ ਬਾਣੀ ਦਾ ਪੱਲਾ ਫੜੋ ਵਿਚੋਲੇ ਬਣਾ ਲਓ ਬਾਬਾ ਦੀਪ ਸਿੰਘ ਨੂੰ ਇੱਕ ਧਾਰਨਾ ਬਾਬਾ ਦੀਪ ਸਿੰਘ ਦੇ ਨਾਮ ਦੀ ਪੜ ਲਿਓ ਜੀ ਦੇ ਉੱਤੇ ਹੋਮ ਦੇ ਦਿਆਲ ਬਾਬਾ ਦੀਪ ਸਿੰਘ ਕਰ ਦਿੰਦੇ ਹੋ ਸੁਨੋ ਨਿਹਾਲ ਬਾਬਾ ਦੀਪ ਸਿੰਘ ਜੀ ਦੇ ਉੱਤੇ ਹੋਮ ਇਆ ਬਾਬਾ ਦੀਪ ਸਿੰਘ ਕਰਦੇਂਦੇ ਹੋ ਸੁਣੋ ਇਹ ਹਾਲ ਬਾਬਾ ਦੀਪ ਸਿੰਘ ਜੀ ਦੇ ਨਾਮੋਂ ਮੰਦੇ ਸਿਆਣਕਾਂ ਬਾਕੀ ਤੁਸੀਂ ਸਿੰਘ ਕਾਜ ਪਿੰਦੇ ਹੋ ਸੁਣੋ ਲੇ ਆਪਣੇ ਭਰੇ ਨੂੰ ਪਛਾਨੇ ਮੇਰਾ ਬਾਤਸ਼ਾਹ ਤੁਸੀਂ ਮੇਰਾ ਰਤਨ ਉਸ ਨੇ ਮੇਰਾ ਬਾਤਸ਼ਾਹ ਭਰਲੇ ਆਪਣੇ ਭਰੇ ਨੂੰ ਪਛਾਨੇ ਮੇਰਾ ਬਾਤਸ਼ਾਹ ਸਭ ਨਾ ਰੱਖਦੇ ਇੱਕ ਦਾ ਨਹੀਂ ਅੱਜ ਕਿੰਨੀਆਂ ਸੰਗਤਾਂ ਸ਼ਹੀਦਾਂ ਸਾਹਿਬ ਆਪਾ ਦੀਪ ਸਿੰਘ ਦੇ ਦਰ ਜੇ ਗੁਰੂ ਦੇ ਸਿੱਖ ਵਿੱਚ ਇੰਨੀ ਕਰਾਮਾਤ ਤਾਂ ਗੁਰੂ ਚ ਕਿੰਨੀ ਹੋਏਗੀ ਸੋਚਿਆ ਕਦੀ ਇੱਕ ਵਾਰੀ ਗਾਇਓ ਸਬਨਾ ਦਾ ਰੱਖਦੇ ਖਿਆਲ ਬਾਬਾ ਦੀਪ ਸਿੰਘ ਜੀ ਦੇ ਉੱਤੇ ਹੋਮ ਤੇ ਖਿਆਲ ਬਾਬਾ ਦੀਪ ਸਿੰਘ ਨੰਬਰ ਕਦੀ ਖਿਆਲ ਬਾਬਾ ਦੀਪ ਫਨਾ ਦਾ ਰੱਖ ਦੇ ਕੀ ਆਲਖਾ ਬਾਬਾ ਦੀਪ ਸਿੰਘ ਜਿਸ ਦੇ ਉੱਤੇ ਹੋਮ ਦੇ ਦਿਆਲ ਬਾਬਾ ਦੀਪ ਸਿੰਘ ਇੱਕ ਵਾਰੀ ਦਾਸ ਦਾ ਇੱਕ ਵਾਰੀ ਸੰਗਤ ਬੋਲਿਓ ਜੀ ਦੇ ਉੱਤੇ ਹੋਮ ਦੇ ਦਿਆਲ ਬਾਬਾ ਦੀਪ ਸਿੰਘ ਕਰਦੇ ਨੇ ਉਹ ਸੁਨਿ ਨਿਹਾਲ ਬਾਬਾ ਦੀਪ ਸਿੰਘ ਦੇ ਉੱਤੇ ਹੋਉਂਦੇ ਦਿਆਨ ਬਾਬਾ ਦੀਪ ਸੰਗਤ ਕਰਦੇ ਨੇ ਸੁਨਹਿਾਲੇ